ਇੱਕ ਬੜਾ ਮੰਦਭਾਗਾ ਫੈਸਲਾ ਲਿਆ ਹੈ ਅਮਰੀਕਨ ਸਰਕਾਰ ਨੇ। ਜਿਹੜੇ ਉਹਨਾਂ ਦੇ ਡਿਫੈਂਸ ਸੈਕਟਰੀ ਆਫ ਵਾਰ ਨੇ ਪੀਟ ਹੈਗਸੈਥ, ਉਹਨਾਂ ਨੇ 30 ਤਰੀਕ ਨੂੰ ਇਹ ਬਿਆਨ ਦਿੱਤਾ ਹੈ ਕਿ ਜਿੰਨੇ ਵੀ ਅਮਰੀਕਨ ਫੌਜ ਵਿੱਚ ਸੈਨਿਕ ਭਰਤੀ ਨੇ, ਉਹ ਜਿਹੜੇ ਦਾੜ੍ਹੀ ਹੈ ਉਹ ਨਹੀਂ ਰੱਖ ਸਕਣਗੇ। ਸੋ ਇਹ ਬਹੁਤ ਮੰਦਭਾਗਾ ਉਹਨਾਂ ਦਾ ਫੈਸਲਾ ਹੈ, ਕਿਉਂਕਿ ਸਿੱਖਾਂ ਨੇ ਬਹੁਤ ਮਿਹਨਤ ਕਰਕੇ, ਬਹੁਤ ਯੁੱਧਾਂ ਦੇ ਨਾਲ 2017 'ਚ ਇਹ ਹੱਕ ਲਿਆ ਸੀਗਾ ਕਿ ਅਸੀਂ ਆਪਣੀ ਦਾੜ੍ਹੀ ਜਿਹੜੀ ਹੈ ਉਹ ਰੱਖ ਸਕਦੇ ਹਾਂ। ਔਰ ਜੇ ਇਹ ਫੈਸਲਾ ਲੈਂਦੇ ਨੇ ਤੇ ਫਿਰ ਸਿੱਖਾਂ ਵਾਸਤੇ ਤੇ ਅਮਰੀਕਨ ਆਰਮੀ 'ਚ ਬਿਲਕੁਲ ਅੰਦਰ ਜਾਣਾ ਔਖਾ ਹੋ ਜਾਏਗਾ, ਕਿਉਂਕਿ ਦਾੜ੍ਹੀ ਕਟਾਉਣ ਦਾ ਮਤਲਬ ਹੈ ਕਿ ਉਹ ਫਿਰ ਉਹ ਬੰਦਾ ਸਿੱਖ ਨਹੀਂ ਰਹੇਗਾ। ਔਰ ਇਹਨਾਂ ਨੂੰ ਇਹ ਭੁੱਲਣਾ ਨਹੀਂ ਚਾਹੀਦਾ, ਅਮਰੀਕਨਾਂ ਨੂੰ ਬਿਲਕੁਲ ਨਹੀਂ ਭੁੱਲਣਾ ਚਾਹੀਦਾ, ਇੰਗਲੈਂਡ ਵਾਲਿਆਂ ਨੂੰ ਨਹੀਂ ਭੁੱਲਣਾ ਚਾਹੀਦਾ ਕਿ ਪਹਿਲੀ ਔਰ ਦੂਜੀ ਮਹਾਯੁੱਧ ਦੇ ਵਿੱਚ ਜਿਹੜੇ ਸਿੱਖ ਸੀਗੇ, ਉਹ ਲੱਖਾਂ ਦੀ ਤਾਦਾਦ ਜਾ ਕੇ ਉਹਨਾਂ ਲੜਾਈ ਲੜੀ। ਔਰ ਜਿਹੜੀ ਲੜਾਈ, ਮੈਂ ਤਾਂ ਇਹੀ ਕਹਾਂਗਾ ਕਿ ਇਹਨਾਂ ਦੀ ਲੜਾਈ ਸੀਗੀ, ਉਹ ਅਸੀਂ ਲੜੀ ਔਰ ਇਹਨੂੰ ਜਿੱਤ ਪ੍ਰਾਪਤ ਕਰਕੇ ਦਿੱਤੀ। ਉਦੋਂ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ ਸਾਡੇ ਸਿੱਖ ਦੇ ਸਿਰ 'ਤੇ ਪੱਗਾਂ ਬੰਨ੍ਹਣ ਦਾ ਅਤੇ ਦਾੜ੍ਹੀ ਰੱਖਣ ਦਾ। ਤੇ ਹੁਣ ਇਹ ਅਚਾਨਕ ਇਹ ਕਿਉਂ ਇਹਨਾਂ ਨੂੰ ਇਤਰਾਜ਼ ਆ ਗਿਆ, ਮੇਰੀ ਸਮਝ ਤੋਂ ਬਾਹਰ ਹੈ। ਇਹ ਜਿਹੜੀ ਰਾਈਟ ਵਿੰਗ ਪੋਲਿਟਿਕਸ ਚੱਲਣ ਡਈ ਹੈ, ਪੂਰੀ ਦੁਨੀਆ 'ਚ ਹੀ ਪ੍ਰਫੁੱਲਤ ਹੋ ਰਹੀ ਹੈ, ਹਿੰਦੁਸਤਾਨ 'ਚ ਵੀ ਇਹਦਾ ਆ ਰਿਹਾ ਛਾਪ ਸਾਡੇ 'ਤੇ ਆ ਰਿਹਾ। ਤੇ ਇਹ ਮੈਂ ਇਹੀ ਚਾਹੁੰਦਾ ਕਿ ਇਸ ਗੱਲ ਨੂੰ ਅਸੀਂ ਸਾਰੇ ਨਿਖੇਧੀ ਕਰੀਏ ਔਰ ਮੇਰੀ ਅਮਰੀਕਨ ਸਰਕਾਰ ਨੂੰ ਵੀ ਇਹ ਬੇਨਤੀ ਹੈ ਕਿ ਇਸ ਫੈਸਲੇ ਨੂੰ ਵਾਪਸ ਲੈਣ ਔਰ ਹਿੰਦੁਸਤਾਨ ਦੀ ਸਰਕਾਰ ਨੂੰ, ਸਾਡੀ ਜਿਹੜੀ ਇੰਡੀਅਨ ਗੌਰਮੈਂਟ ਹੈ, ਉਹਨੂੰ ਵੀ ਮੇਰੀ ਰਿਕੁਐਸਟ ਹੈ ਕਿ ਇਸ ਫੈਸਲੇ ਨੂੰ ਵਾਪਸ ਕਰਾਉਣ ਵਾਸਤੇ ਟੌਪ ਦੇ ਲੈਵਲ 'ਤੇ ਜਾ ਕੇ ਇਹ ਵਿਚਾਰ ਵਟਾਂਦਰਾ ਕੀਤਾ ਜਾਵੇ।